ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਗਲੇ ਦਾ ਡਿਜ਼ਾਈਨ ਦੱਸਣ ਲੱਗੀ ਹਾਂ, ਕਿਸ ਤਰੀਕੇ ਨਾਲ ਆਪਾਂ ਕਟਿੰਗ ਕਰਨਾ ਹੈ। ਠੀਕ ਹੈ ਜੀ, ਪਹਿਲਾਂ ਆਪਾਂ ਇਹ ਪੇਸਟਿੰਗ ਲਈ ਹੈ, ਪੇਸਟਿੰਗ ਨੂੰ ਆਪਾਂ ਇਸ ਤਰੀਕੇ ਨਾਲ ਕਟਿੰਗ ਕਰ ਲੈਣਾ। 16.5 ਆਪਾਂ ਲੈਂਥ ਲਈ ਹੈ ਤੇ 5.5 ਆਪਾਂ ਇਸ ਦੀ ਚੌੜਾਈ ਲਈ ਹੈ। ਠੀਕ ਹੈ, ਗਲੇ ਦੀ ਚੌੜਾਈ ਆਪਾਂ 5 ਇੰਚ ਰੱਖਾਂਗੇ, ਉੱਪਰੋਂ 2.5 ਇੰਚ ਲੈਣਾ। ਠੀਕ ਹੈ ਜੀ, ਇੱਥੋਂ ਵੀ 2.5 ਇੰਚ ਲੈਣਾ ਤੇ ਜਿੰਨਾ ਆਪਣਾ ਨੈਕ ਹੈਗਾ, ਜਿਵੇਂ ਆਪਣੇ ਕੋਲੇ ਨੈਕ ਹੈਗਾ ਹੁਣ 7 ਇੰਚ ਤਿਆਰ ਆ, ਆਪਾਂ 7.5 ਇੰਚ ਲੈਣਾ ਇੱਥੋਂ। ਠੀਕ ਹੈ, ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਲੈਣੇ ਆ। ਠੀਕ ਹੈ, ਇੱਥੋਂ ਆਪਾਂ ਰੱਖਣਾ ਹੈ 8 ਇੰਚ। 8 ਇੰਚ ਰੱਖ ਕੇ ਜਿੰਨੀ ਕੁ ਆਪਾਂ ਨੀਚੋਂ ਚੌੜਾਈ ਰੱਖਣੀ ਹੈ, ਠੀਕ ਹੈ, ਲੈਸ ਲਾਉਣ ਵਾਸਤੇ ਪੱਟੀ ਦੀ ਜਿਵੇਂ 1.5 ਇੰਚ ਰੱਖਣੀ ਤਾਂ ਆਪਾਂ 0.75 ਇੰਚ ਲਵਾਂਗੇ। ਠੀਕ ਹੈ, ਇੱਥੋਂ 0.75 ਇੰਚ ਇੱਕ ਸਾਈਡ ਤੋਂ ਲਵਾਂਗੇ, ਦੋਨੇ ਸਾਈਡ ਤੋਂ ਡਬਲ ਫੋਲਡ ਕਰਕੇ 1.5 ਇੰਚ ਹੋ ਜਾਊਗਾ। ਇਸ ਤਰੀਕੇ ਨਾਲ ਆਪਾਂ ਸਿੱਧੀ ਲਾਈਨ ਡਰਾ ਕਰ ਲੈਣੀ ਹੈ। ਠੀਕ ਹੈ, ਹੁਣ ਉਸ ਤੋਂ ਬਾਅਦ ਕੀ ਹੈ, ਇਸ ਨੂੰ ਆਪਾਂ ਗਲੇ ਦੀ ਸ਼ੇਪ ਦੇਵਾਂਗੇ। ਸ਼ੇਪ ਆਪਾਂ ਕਿਵੇਂ ਦੇਣੀ ਹੈ, ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਇਹ ਹਾਰਟ ਸ਼ੇਪ ਦਿੱਤੀ ਹੈ। ਇਸ ਤਰੀਕੇ ਨਾਲ ਆਪਾਂ ਗਲੇ ਦੀ ਕਟਿੰਗ ਕਰਨੀ ਹੈ। ਹੁਣ ਜਿੰਨਾ ਹੀ ਆਪਾਂ 0.75 ਇੰਚ ਇੱਥੋਂ ਛੱਡਿਆ ਸੀ, ਉਨਾ ਹੀ 0.75 ਇੰਚ ਆਪਾਂ ਇੱਥੋਂ ਰੱਖਣਾ। ਠੀਕ ਹੈ, ਜਿੱਥੋਂ ਆਪਣੀ ਸ਼ੇਪ ਜਾਂਦੀ ਹੈ ਉੱਥੋਂ ਹੀ ਆਪਾਂ 0.75 ਇੰਚ ਰੱਖ ਕੇ ਇਸ ਤਰੀਕੇ ਨਾਲ ਨਿਸ਼ਾਨ ਲਾਉਣਾ ਹੈ। ਇਸ ਤਰੀਕੇ ਨਾਲ ਆਪਾਂ ਸ਼ੇਪ ਦੇਣੀ ਆ। ਪੌਣਾ ਜਿਵੇਂ ਇੱਥੋਂ ਛੱਡੇ ਸੀ, 0.75 ਇੰਚ ਆਪਾਂ ਉੱਪਰੋਂ ਛੱਡਾਂਗੇ। ਠੀਕ ਹੈ, ਤੇ ਇੱਥੋਂ ਆਪਾਂ ਹਲਕਾ ਜਿਹਾ ਕਟਿੰਗ ਕਰ ਦੇਣਾ। ਠੀਕ ਹੈ, ਇਹ ਵਾਲੀ ਸ਼ੇਪ ਆ ਜੂਗੀ ਇੱਥੋਂ। ਹੁਣ ਆਪਾਂ ਇਸ ਨੂੰ ਕਟਿੰਗ ਕਰ ਦਾਂਗੇ। ਇਸ ਤਰੀਕੇ ਨਾਲ ਆਪਾਂ ਹਾਰਟ ਸ਼ੇਪ ਕਟਿੰਗ ਕਰ ਸਕਦੇ ਹਾਂ। ਗਲੇ ਨੂੰ ਹੁਣ ਕਟਿੰਗ ਕਰਨ ਤੋਂ ਬਾਅਦ ਆਪਾਂ ਪੇਸਟਿੰਗ ਕਰਾਂਗੇ। ਠੀਕ ਹੈ ਜੀ, ਇਹ ਸਲਵਾਰ ਦਾ ਕੱਪੜਾ ਹੈਗਾ। ਹੁਣ ਆਪਾਂ ਇਸ ਨੂੰ ਪੇਸਟਿੰਗ ਕਰ ਲਿਆ, ਸਾਈਡਾਂ ਤੋਂ ਕਟਿੰਗ ਕਰ ਦਾਂਗੇ। ਸਾਈਡਾਂ ਕਟਿੰਗ ਕਰਨ ਤੋਂ ਬਾਅਦ ਆਪਾਂ ਇੱਥੇ ਕੱਟ ਲਾਉਣਾ, ਜਿਹਦੇ ਨਾਲ ਆਪਾਂ ਫੋਲਡਿੰਗ ਕਰਨ ਦੇ ਵਿੱਚ ਆਸਾਨੀ ਹੋ ਜੂਗੀ ਆਪਾਂ ਨੂੰ, ਜਿਸ ਨਾਲ ਆਪਾਂ ਨੂੰ ਲੈਸ ਲਾਉਣ ਦੇ ਵਿੱਚ ਆਸਾਨੀ ਹੋ ਜੂਗੀ।
ਐਡ ਕਰਨਾ ਹੈ, ਠੀਕ ਹੈ। ਹੁਣ ਆਪਾਂ ਕੀ ਕਰਨਾ, ਕਮੀਜ਼ ਨੂੰ ਆਪਾਂ ਉਲਟੀ ਸਾਈਡ ਰੱਖਣਾ, ਠੀਕ ਹੈ, ਕਿਉਂਕਿ ਇਹ ਵਾਲੀ ਸਾਈਡ ਹੈ, ਇਹਨੂੰ ਆਪਾਂ ਸਿੱਧੇ ਪਾਸੇ ਕਰਨੀ ਹੈ, ਠੀਕ ਹੈ ਜੀ। ਇਹਨੂੰ ਆਪਾਂ ਉਲਟੀ ਸਾਈਡ ਰੱਖ ਕੇ ਕਮੀਜ਼ ਨੂੰ ਤੇ ਆਪਾਂ ਗਲੇ ਨੂੰ ਇਸ ਤਰੀਕੇ ਨਾਲ ਰੱਖ ਲੈਣਾ, ਠੀਕ ਹੈ। ਇਸ ਤੇ ਆਪਾਂ ਪਿੰਨਾਂ ਲਾ ਲੈਣੀ ਹੈ ਜਾਂ ਇੱਥੇ ਸਿਲਾਈ ਲਾ ਲੈਣੀ ਹੈ, ਜਿਹਦੇ ਨਾਲ ਗਲਾ ਇੱਧਰ ਉੱਧਰ ਨਾ ਹੋਵੇ ਤੇ ਸਿਉਣ ਸਹੀ ਤਰੀਕੇ ਨਾਲ ਲੱਗ ਜੇ, ਠੀਕ ਹੈ। ਹੁਣ ਆਪਾਂ ਇਸ ਤੇ ਸਿਲਾਈ ਲਾ ਲੈਣੀ ਹੈ। ਬਿਲਕੁਲ ਸੈਂਟਰ ਕਰਕੇ ਰੱਖਣਾ ਗਲੇ ਦਾ। ਇਸ ਤਰੀਕੇ ਨਾਲ ਆਪਾਂ ਗਲੇ ਨੂੰ ਜੋੜ ਲੈਣਾ, ਠੀਕ ਹੈ ਜੀ। ਤੇ ਫਿਰ ਆਪਾਂ ਗਲੇ ਦੀ ਇੱਥੋਂ ਕਟਿੰਗ ਕਰ ਲੈਣੀ ਹੈ, ਠੀਕ ਹੈ। ਅੰਦਰਲੀ ਸਾਈਡ ਤੋਂ ਆਪਾਂ ਕੱਪੜੇ ਨੂੰ ਕੱਢ ਦੇਣਾ, ਫਿਰ ਆਪਾਂ ਇਸ ਨੂੰ ਸਿੱਧਾ ਕਰਾਂਗੇ। ਇਸ ਤਰੀਕੇ ਨਾਲ ਗਲਾ ਕਟਿੰਗ ਕਰਨ ਤੋਂ ਬਾਅਦ ਆਪਾਂ ਇਸ ਨੂੰ ਸਿੱਧਾ ਕਰ ਲਾਂਗੇ। ਤੇ ਹੁਣ ਆਪਾਂ ਇੱਥੇ ਇੱਕ ਸਿਲਾਈ ਲਾਉਣੀ ਹੈ, ਠੀਕ ਹੈ। ਇਹ ਸਿਲਾਈ ਆਪਾਂ ਵੱਡਾ ਟਾਂਕਾ ਕਰਕੇ ਲਾਉਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਸਿਉਣ ਲਾਉਣ ਨਾਲ ਨਾ ਗਲਾ ਸੈਂਟਰ ਦੇ ਵਿੱਚ ਖੜ ਜਾਂਦਾ, ਠੀਕ ਹੈ। ਤੇ ਇਹੀ ਸਿਉਣ ਆਪਾਂ ਇੱਥੇ ਲਾਵਾਂਗੇ ਪੱਟੀ ਦੇ ਉੱਤੇ। ਠੀਕ ਹੈ ਜੀ। ਹੁਣ ਆਪਾਂ ਇਸ ਤੇ ਲੈਸ ਲਾਉਣੀ ਹੈ। ਇਹ ਵਾਲੀ ਲੈਸ ਆਪਾਂ ਲਾਵਾਂਗੇ ਇੱਥੇ। ਬਸ ਇਹ ਧਿਆਨ ਨਾਲ ਲਾਉਂਦੇ ਜਾਣਾ ਵੀ ਲੈਸ ਬਾਹਰ ਨੂੰ ਨਾ ਨਿਕਲੇ।
ਹਾਂਜੀ, ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਗਲੇ ਦਾ ਡਿਜ਼ਾਈਨ ਬਣਾ ਲੈਣਾ। ਦੇਖੋ, ਬਹੁਤ ਸੋਹਣਾ ਬਣਿਆ ਹਨਾ। ਕਾਟਨ ਸੂਟ ਵੀ ਆਪਾਂ ਵਧੀਆ ਤਰੀਕੇ ਨਾਲ ਡਿਜ਼ਾਈਨਰ ਬਣਾ ਸਕਦੇ ਹਾਂ, ਠੀਕ ਹੈ ਜੀ। ਸਿੰਪਲ ਲੈਸ ਲੱਗੀ ਹੈ, ਸਿੰਪਲ ਹੀ ਆਪਾਂ ਸਲਵਾਰ ਦੇ ਕੱਪੜੇ ਦੀ ਪੱਟੀ ਲਾਈ ਹੈ ਤੇ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਬਣਿਆ ਹੈ ਨਾ, ਬਹੁਤ ਸੋਹਣਾ ਬਣਿਆ। ਇਸ ਤਰੀਕੇ ਨਾਲ ਤੁਸੀਂ ਆਪਦੇ ਸਿੰਪਲ ਸੂਟਾਂ ਨੂੰ ਬਹੁਤ ਸੋਹਣਾ ਬਣਾ ਸਕਦੇ ਹੋ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਹਾਂਜੀ, thank you.